Charcha.
ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਚਰਚਾ ਦੇ ਵਿੱਚ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਜਦੋਂ ਜਲੰਧਰ ਦੇ ਵਿੱਚ ਜਲੰਧਰ ਤੋਂ ਸਰਕਾਰ ਚਲਾ ਰਹੇ ਸੀ, ਉਦੋਂ ਬਾਅਦ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਚ ਕਿਹਾ ਸੀ ਕਿ ਜਿਹੜੇ ਸਾਡੇ ਗਵਰਨਰ ਸਾਹਿਬ ਨੇ, ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ, ਰੋਲ ਕਰਦੇ ਫਿਰਦੇ, ਮੇਰੀ ਅੱਧੀ ਸਰਕਾਰ ਨਾਲ ਲੈ ਜਾਂਦੇ ਨੇ ਤੇ ਇਹ ਜਿਹੜਾ ਹੈ ਕੰਮ ਨਹੀਂ ਕਰਨ ਦਿੰਦੇ, ਅੜਿੱਕੇ ਡਾਹੁੰਦੇ ਨੇ। ਸਮਝ ਨਹੀਂ ਆਉਂਦਾ ਕਿ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ ਜਿਹੜੇ ਸੂਬਿਆਂ 'ਚ, ਉੱਥੋਂ ਦੇ ਗਵਰਨਰ ਤਾਂ ਕੁਛ ਨਹੀਂ ਕਰਦੇ, ਜਿੱਥੇ ਗੈਰ ਭਾਜਪਾਈ ਸਰਕਾਰਾਂ ਨੇ ਉੱਥੇ ਹੀ ਗਵਰਨਰ ਇਹੋ ਜਿਹਾ ਕੰਮ ਕਿਉਂ ਕਰਦੇ ਨੇ? ਜਿਹੜਾ ਕੰਮ ਉਹਨਾਂ ਦਾ ਬੈਠ ਕੇ ਕਰਨ, ਇਹ ਤਾਂ ਤੁਰੇ ਫਿਰਦੇ ਨੇ। ਤੇ ਨਾਲ ਉਹਨਾਂ ਨੇ ਇਹ ਜ਼ੋਰ ਦੇ ਕੇ ਕਿਹਾ ਕਿ ਜੀ ਇਹ ਮੇਰੀ ਅੱਧੀ ਸਰਕਾਰ ਨਾਲ ਲੈ ਜਾਂਦੇ ਨੇ ਤੇ ਇਹ ਇਸ ਤਰ੍ਹਾਂ ਦੇ ਨਿਸ਼ਾਨੇ ਲਾਏ, ਸਿਲੈਕਟਡ ਤੇ ਜਿਹੜਾ ਹੈ ਅਪਾਇੰਟਡ ਦੀ ਗੱਲ ਫਿਰ ਕੀਤੀ ਕਿ ਮੈਂ ਇਲੈਕਟਡ ਆ, ਇਹ ਸਿਲੈਕਟਡ ਨੇ, ਜਿਹੜੇ ਚਾਂਸਲਰ ਉਹ ਹੋਣੇ ਚਾਹੀਦੇ ਨੇ ਇਲੈਕਟਡ ਬੰਦਿਆਂ ਦੇ ਜਾਂ ਉਹਨਾਂ ਦੇ ਹੱਥ 'ਚ ਹੋਣੀ ਚਾਹੀਦੀਆਂ ਨੇ ਯੂਨੀਵਰਸਿਟੀਜ਼। ਇਸ ਤਰ੍ਹਾਂ ਦੀਆਂ ਗੱਲਾਂ ਮਾਨ ਸਾਹਿਬ ਨੇ ਕੀਤੀਆਂ ਗਵਰਨਰ ਸਾਹਿਬ ਤੇ। ਤੇ ਗਵਰਨਰ ਸਾਹਿਬ ਜਦੋਂ ਸੱਤਵਾਂ ਦੌਰਾ ਸੀ, ਜਦੋਂ ਦੌਰਾ ਕਰਕੇ ਵਾਪਸ ਆਏ ਤੇ ਉਹਨਾਂ ਨੇ ਵੀ ਫਿਰ ਘੱਟ ਨਹੀਂ ਕੀਤੀ। ਕਹਿੰਦੇ ਇੱਕ ਤਾਂ ਮੈਂ ਤੁਹਾਨੂੰ ਦੱਸਾਂ ਗੱਲ ਮੀਡੀਆ ਨੂੰ, ਕਹਿੰਦੇ ਮੈਨੂੰ ਮਾਨ ਸਾਹਿਬ ਪਸੰਦ ਹੀ ਨਹੀਂ ਕਰਦੇ, ਪੰਜਾਬ ਦਾ ਮੁੱਖ ਮੰਤਰੀ ਮੈਨੂੰ ਪਸੰਦ ਨਹੀਂ ਕਰਦਾ। ਉਹਨਾਂ ਨੂੰ ਤਾਂ ਕਹਿੰਦਾ ਮੇਰਾ ਜਿਹੜਾ ਚਾਂਸਲਰ ਬਣਨਾ ਬਿਲਕੁਲ ਹੀ ਪਸੰਦ ਨਹੀਂ, ਇਸੇ ਕਰਕੇ ਤਾਂ ਮੈਂ ਅਸਤੀਫਾ ਦਿੱਤਾ ਸੀ। ਇਹ ਵੱਖਰੀ ਗੱਲ ਹੈ ਮੇਰਾ ਅਸਤੀਫਾ ਪ੍ਰਵਾਨ ਨਹੀਂ ਹੋਇਆ। ਦੱਸੋ, ਕਹਿੰਦੇ ਮੈਨੂੰ ਕਿਹੜਾ ਕੋਈ ਵੋਟ ਚਾਹੀਦੀ ਹੈ, ਮੈਂ ਤਾਂ ਨਿਰਸਵਾਰਥ ਹੋ ਕੇ ਜਾਂਦਾ ਕੰਮ ਕਰਦਾ, ਮੈਂ ਕਿਹੜਾ ਵੋਟਾਂ ਲੈਣੀਆਂ ਨੇ, ਮੈਨੂੰ ਸਮਝ ਨਹੀਂ ਆਉਂਦੀ। ਮੈਂ ਕਹਿੰਦੇ ਜੇ ਮੈਂ 8 ਚੋਣਾਂ ਲੜ ਲਿਆ, ਉਹਨਾਂ ਚੋਂ ਮੈਂ 5 ਵਾਰੀ ਜਿੱਤ ਵੀ ਚੁੱਕਿਆ, 3 ਵਾਰੀ ਹਾਰਿਆ, ਮੈਂ ਤਾਂ ਇਹਨਾਂ ਲਈ ਕੰਮ ਕਰਦਾ। ਤੇ ਮੇਰੇ ਕੋਲ ਆਉਂਦੇ ਨੇ, ਆਪ ਵਾਲੇ ਵੀ ਆਉਂਦੇ ਨੇ, ਬੀਜੇਪੀ ਵਾਲੇ, ਕਾਂਗਰਸ ਆਉਂਦੀ ਹੈ, ਮੈਂ ਇਹਨਾਂ ਸਭ ਦੀ ਗੱਲ ਸੁਣਦਾ ਕਹਿੰਦੇ। ਤੇ ਇਹ ਕਹਿੰਦੇ ਮੁੱਖ ਮੰਤਰੀ ਮੈਨੂੰ ਪਸੰਦ ਨਹੀਂ ਕਰਦਾ। ਫਿਰ ਉਹਨਾਂ ਨੇ ਆਪਣੀਆਂ ਗੱਲਾਂ ਕੀਤੀਆਂ। ਫਿਰ ਉਹਨਾਂ ਨੇ ਕਿਹਾ ਜਿਹੜੇ ਵਾਈਸ ਚਾਂਸਲਰ ਲਾਉਣੇ ਨੇ 10 ਯੂਨੀਵਰਸਿਟੀ ਦੇ ਖਾਲੀ ਪਏ ਨੇ, ਉਹ ਕਹਿੰਦੇ UGC ਦੀਆਂ ਗਾਈਡਲਾਈਨਸ ਨੇ, ਤੇ ਫਿਰ ਵੀਸੀ ਦੀ ਨਿਯੁਕਤੀ ਲਈ ਇੱਕ ਪੈਨਲ ਬਣਦਾ, ਸਰਚ ਕਮੇਟੀ ਬਣਦੀ ਹੈ, ਸਰਚ ਕਮੇਟੀ ਫਿਰ ਪੈਨਲ ਬਣਾਉਂਦੀ ਹੈ, ਮੈਰਿਟ ਤੇ ਸਾਰਾ ਪ੍ਰੋਸੈਸ ਹੁੰਦਾ ਹੈ, ਫਿਰ ਇੰਟਰਵਿਊ ਹੁੰਦੀ ਹੈ, ਫਿਰ ਕਿਤੇ ਸਿਲੈਕਸ਼ਨ ਹੁੰਦੀ ਹੈ। ਇਹ ਕਹਿੰਦੇ ਕੰਮ ਹੁੰਦਾ। ਤੇ ਇਹ ਮੈਂ ਕਿਉਂ ਨਜਾਇਜ਼ ਕੰਮ ਕਰੂੰਗਾ, ਗਵਰਨਰ ਸਾਹਿਬ ਕਹਿੰਦੇ। ਤੇ ਦੂਜੇ ਪਾਸੇ ਕਹਿੰਦੇ ਮੈਂ ਜਿਹੜੇ ਕੰਮ ਕਰ ਰਿਹਾ ਨਸ਼ਾ ਖਤਮ ਕਰਨ ਦੀ ਗੱਲ ਕਰ ਰਿਹਾ, ਮੈਂ ਪਿੰਡਾਂ 'ਚ ਜਾਣਾ, ਪਿੰਡਾਂ ਨੂੰ ਪ੍ਰੇਰਿਤ ਕਰਦਾ, ਮੈਂ ਜਿਹੜਾ ਹੈ 8 ਚੋਣਾਂ ਜਿੱਤ ਕੇ ਮੈਂ ਦੇਖਿਆ ਹੈ, 8 ਚੋਣਾਂ ਲੜ ਕੇ ਮੈਂ ਦੇਖਿਆ ਕਿ ਲੋਕਾਂ 'ਚ ਜਾਣਾ ਬਹੁਤ ਜ਼ਰੂਰੀ ਹੁੰਦਾ। ਤੋ ਇਸ ਕਿਸਮ ਦਾ ਐਲਾਨ ਉਹ ਕਰੀ ਜਾਂਦੇ ਨੇ ਤੇ ਇਧਰੋਂ ਇਹ ਕਹੀ ਜਾਂਦੇ ਨੇ ਵੀ ਇਹਨਾਂ ਨੇ ਲੈਣਾ ਕੀ ਹੈ। ਇਹ ਇੱਕ ਗੱਲ ਤਾਂ ਮਾਨ ਸਾਹਿਬ ਦੀ ਸਹੀ ਹੈ, ਇੱਕ ਗੱਲ ਕਿ ਜਿਹੜੇ ਗੈਰ ਭਾਜਪਾਈ ਸੂਬੇ ਨੇ ਉੱਥੇ ਹੀ ਗਵਰਨਰ ਸਾਹਿਬ ਜ਼ਿਆਦਾ ਐਕਟਿਵ ਨੇ, ਚਾਹੇ ਪੰਜਾਬ ਹੋਵੇ ਚਾਹੇ ਬੰਗਾਲ ਹੋਵੇ। ਜਿੱਥੇ ਭਾਜਪਾ ਦੀਆਂ ਸਰਕਾਰਾਂ ਨੇ ਉੱਥੇ ਨਹੀਂ ਗਵਰਨਰ ਸਾਹਿਬ ਰੜਕਦੇ, ਕੁਛ ਨਹੀਂ ਕਹਿੰਦੇ ਕਿਸੇ ਨੂੰ। ਮਨੀਪੁਰ ਚ ਕਦੇ ਸੁਣਿਆ ਕੁਛ ਹੋਇਆ? ਇਸ ਕਿਸਮ ਦੀ ਗੱਲ ਵੀ ਫਿਰ ਆਈ। ਤੋਂ ਇਹ ਜਿਹੜੀ ਟਕਰਾਅ ਦੀ ਸਥਿਤੀ ਸਾਡੇ ਸਾਹਮਣੇ ਹੈ, ਇਹ ਕਿਵੇਂ ਇਸ ਨੂੰ ਲਈਏ, ਸੂਬੇ ਦੇ ਵਿੱਚ ਕਿਵੇਂ ਹੋ ਸਕਦੀ ਹੈ ਜਦੋਂ ਦੋਨੇ ਜਿਹੜੇ ਸੰਵਿਧਾਨਕ ਪੋਸਟ ਤੇ ਬੈਠੇ ਨੇ ਮੁਖੀ ਨੇ ਜਿਹੜੇ ਗਵਰਨਰ ਸਾਹਿਬ, ਇਲੈਕਟਡ ਪੋਸਟ ਤੇ ਜਿਹੜੇ ਬੈਠੇ ਨੇ ਸੀਐਮ ਸਾਹਿਬ, ਆਪਸ 'ਚ ਤਾਂ ਉਹਨਾਂ ਦਾ ਰਾਬਤਾ ਹੀ ਨਹੀਂ ਹੈ, ਇੱਕ ਦੂਜੇ ਨੂੰ ਕੱਟਣ ਤੇ ਲੱਗੇ ਹੋਏ ਨੇ। ਨੁਕਸਾਨ ਫਿਰ ਇਹਦਾ ਸਿੱਧਾ ਪੰਜਾਬ ਨੂੰ ਹੁੰਦਾ ਹੈ। ਤੋ ਇਹ ਤੇ ਅੱਜ ਆਪਾਂ ਚਰਚਾ ਕਰਨੀ ਹੈ ਤੇ ਚਰਚਾ ਕਰਨ ਲਈ ਜਿਹੜੇ ਮਹਿਮਾਨ ਜੁੜੇ ਨੇ ਉਹਨਾਂ ਦੇ ਵਿੱਚ ਨਿਰਪੱਖ ਟਿੱਪਣੀਕਾਰ ਦੇ ਤੌਰ ਤੇ ਸਾਡੇ ਨਾਲ ਅੱਜ ਦੋ ਮਹਿਮਾਨ ਨੇ। ਇੱਕ ਨੇ ਡਾਕਟਰ ਰਣ ਸਿੰਘ ਧਾਲੀਵਾਲ ਸਾਹਿਬ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਨੇ, ਇਹ ਰਿਟਾਇਰਡ ਪ੍ਰੋਫੈਸਰ ਨੇ, ਤੇ ਦੂਜੇ ਸਾਡੇ ਨਾਲ ਨੇ ਮਹੇਸ਼ ਸ਼ਰਮਾ ਜੀ, ਇਹ ਟ੍ਰਿਬਿਊਨ ਅਖਬਾਰ ਜੋ ਹੈ ਉਸ ਦੇ ਰਿਪੋਰਟਰ ਨੇ, ਸੀਨੀਅਰ ਪੱਤਰਕਾਰ ਨੇ। ਦੋ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਸਾਡੇ ਨਾਲ ਨੇ। ਭਾਰਤੀ ਜਨਤਾ ਪਾਰਟੀ ਵੱਲੋਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੇ ਔਰ ਕਾਂਗਰਸ ਪਾਰਟੀ ਦੀ ਨੁਮਾਇੰਦਗੀ ਵਿਨੋਦ ਭਾਰਤੀ ਜੀ ਕਰ ਰਹੇ। ਔਰ ਪਿਆਰੇ ਦਰਸ਼ਕੋ, ਤੁਹਾਨੂੰ ਮੈਂ ਇਹ ਦੱਸ ਦੇਵਾਂ, ਜਿੱਥੇ ਕਿਤੇ ਵੀ ਕੋਈ ਵੀ ਪਾਰਟੀ ਦੀ ਜਵਾਬਦੇਹੀ ਹੁੰਦੀ ਹੈ, ਅੱਜ ਕੱਲ੍ਹ ਉਹ ਪਾਰਟੀ ਕੋਈ ਵੀ ਹੋਵੇ, ਉਹ ਡਿਬੇਟ 'ਚ ਨਹੀਂ ਆਉਂਦੇ ਵੀ ਜਵਾਬ ਨਾ ਦੇਣਾ ਪਵੇ। ਕੱਲ੍ਹ ਕਾਂਗਰਸ ਪਾਰਟੀ ਨਹੀਂ ਆਈ ਸੀ, ਅੱਜ ਆਮ ਆਦਮੀ ਪਾਰਟੀ ਵਾਲੇ ਜਵਾਬ ਦੇ ਗਏ। ਅਕਾਲੀਆਂ ਦਾ ਅੱਜ ਕੱਲ੍ਹ ਹਿਸਾਬ ਕਿਤਾਬ ਜੇ ਨਹੀਂ ਪਤਾ ਕੌਣ ਕਿਹਦੇ ਨਾਲ ਹੈ, ਕੌਣ ਕਿੱਥੇ ਹੈ, ਕਿਹੜੇ ਗਰੁੱਪ 'ਚ ਹੈ, ਇਸ ਕਰਕੇ ਉਹਨਾਂ ਦੀ ਆਪਦੀ ਸਮੱਸਿਆ ਬਣੀ।
ਸੋ ਦੋ ਪੋਲੀਟੀਕਲ ਨੁਮਾਇੰਦੇ ਸਾਡੇ ਨਾਲ ਨੇ, ਤੋ ਇਹ ਅੱਜ ਆਪਾਂ ਇਹ ਤੇ ਗੱਲਬਾਤ ਕਰਨੀ ਹੈ। ਕੁਛ ਦੇਖਦੇ ਹਾਂ ਕੀ ਨਿਰਣਾ ਸਾਡੇ ਟਿੱਪਣੀਕਾਰ ਕਰਦੇ ਨੇ ਜਾਂ ਕਿਸ ਕਿਸਮ ਦੀ ਗੱਲ ਸਾਡੇ ਪੋਲੀਟੀਕਲ ਨੁਮਾਇੰਦੇ ਕਰਦੇ ਨੇ। ਸਾਰੇ ਪੈਨਲਿਸਟਾਂ ਦਾ ਬਹੁਤ ਬਹੁਤ ਸਵਾਗਤ। ਜਿਹੜੀ ਗੱਲ ਮੈਂ ਸ਼ੁਰੂ ਕਰਨੀ ਹੈ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਤੁਹਾਡੇ ਤੋਂ, ਕਿਉਂਕਿ ਤੁਹਾਡੇ ਪਾਰਟੀ ਤੇ ਇਹ ਇਲਜ਼ਾਮ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਗਵਰਨਰ ਅਜਿਹੇ ਲਾਉਂਦੀ ਹੈ ਗੈਰ ਭਾਜਪਾਈ ਸਰਕਾਰਾਂ ਤੇ ਕਿ ਜਿਹੜੇ ਕੰਮ ਨਾ ਕਰਦੇ ਨੇ, ਅੜਿੱਕਾ ਡਾਊਨ। ਸੀਐਮ ਸਾਹਿਬ ਇਹ ਕਹਿੰਦੇ ਨੇ। ਧਾਲੀਵਾਲ ਸਾਹਿਬ।
ਬੜੇ ਗੌਰ ਨਾਲ ਸਾਰਾ ਕੁਝ ਸੁਣ ਰਿਹਾ ਸੀਗਾ ਔਰ ਕੰਨ ਲਾ ਕੇ ਕਿ ਜਿਹੜੀਆਂ ਤੁਸੀਂ ਬਹੁਤ ਅੱਛੀਆਂ ਗੱਲਾਂ ਕੀਤੀਆਂ ਤਕਰੀਰ ਦੇ ਵਿੱਚ ਪੰਜਾਬ ਦੇ ਲਈ, ਕਿ ਜਿਹੜਾ ਦੋਨਾਂ ਸਾਡੇ ਜਿਹੜੀਆਂ ਟੌਪ ਪੋਸਟ ਹੈਗੀਆਂ ਉਹਨਾਂ ਦਾ ਆਪਸ ਵਿੱਚ ਜੇ ਟਕਰਾਅ ਹੁੰਦਾ ਤਾਂ ਉਹ ਸੂਬੇ ਦੇ ਲਈ ਠੀਕ ਨਹੀਂ ਹੈਗਾ। ਔਰ ਇਹ ਵੀ ਤੁਸੀਂ ਖਦਸ਼ਾ ਜ਼ਾਹਰ ਕੀਤਾ ਕਿ ਜਿਹੜੀਆਂ ਭਾਜਪਾਈ ਜਾਂ ਗੈਰ ਭਾਜਪਾਈ ਸਰਕਾਰਾਂ ਦੇ ਵਿੱਚ ਸ਼ਾਇਦ ਏਦਾਂ ਹੁੰਦਾ, ਪਰ ਮੈਂ ਪਹਿਲਾਂ ਤੁਹਾਡਾ ਇਹ ਖਦਸ਼ਾ ਦੂਰ ਕਰ ਦਿਆਂ, ਕਿਉਂਕਿ ਜਿਹੜੇ ਪਹਿਲੀ ਚੀਜ਼ ਤਾਂ ਹੈਗਾ ਇਹ ਮਾਡਲ ਜਿਸ ਤਰੀਕੇ ਨਾਲ ਇਹ ਪ੍ਰਮੋਟ ਕੀਤਾ ਗਿਆ ਕਿ ਗਵਰਨਰ ਨਾਲ ਮੁੱਖ ਮੰਤਰੀ ਦੀ ਬਣਦੀ ਨਹੀਂ ਹੈ, ਵੈਸਟ ਬੰਗਾਲ ਤੋਂ ਆਇਆ। ਵੈਸਟ ਬੰਗਾਲ ਵੀ ਸਰਹੱਦੀ ਸੂਬਾ ਹੈ। ਉਸ ਤੋਂ ਬਾਅਦ ਜਿਹੜਾ ਸੀਗਾ ਆਪਣੇ ਕੇਜਰੀਵਾਲ ਸਾਹਿਬ ਨੇ ਮਾਡਲ ਅਪਣਾਇਆ ਕਿ ਜਿਹੜਾ ਜਾ ਕੇ, ਕਿਉਂਕਿ ਉੱਥੇ ਥੋੜਾ ਜਿਹਾ ਇਹ ਸੀਗਾ ਕਿ ਜ਼ਿਆਦਾ ਰਾਈਟਸ ਜਿਹੜੇ ਹੈ ਉਹ ਰਾਜਪਾਲ ਕੋਲੇ ਹੈਗੇ ਆ, ਔਰ ਉਹ ਪਹਿਲਾਂ ਤੋਂ ਹੀ ਸੰਵਿਧਾਨਕ ਹੈ, ਕੋਈ ਵੱਖਰੇ ਨਹੀਂ ਕਿ ਕੇਜਰੀਵਾਲ ਸਾਹਿਬ ਦੀ ਸਰਕਾਰ ਹੈਗੀ, ਪੰਜਾਬ ਵੀ ਸਰਹੱਦੀ ਸੂਬਾ ਹੈ। ਹੁਣ ਆਪਣੇ ਨਾਲ ਹੀ ਹਿਮਾਚਲ ਹੈ ਜਿੱਥੇ ਕਾਂਗਰਸ ਦੀ ਸਰਕਾਰ ਹੈ, ਉੱਥੇ ਕਦੇ ਕੋਈ ਟਕਰਾਅ ਕਦੇ ਕਿਸੇ ਨੇ ਉਹਨਾਂ ਦੇ ਨਾਲ ਵੇਖਿਆ ਨਹੀਂ। ਔਰ ਇਹ ਗੱਲ ਕਹਿਣੀ ਕਿ ਗੈਰ ਬੀਜੇਪੀ ਜਾਂ ਬੀਜੇਪੀ, ਮੇਰੇ ਖਿਆਲ 'ਚ ਇਹ ਕੋਈ ਇਨਸਾਫ ਵਾਲੀ ਗੱਲ ਨਹੀਂ। ਜਿੱਥੇ ਕਿਤੇ ਥੋੜਾ ਬਹੁਤ ਦੇਸ਼ ਦੇ ਲਈ ਜਿੱਥੇ ਜਾਂ ਸਰਹੱਦੀ ਹੈ ਜਾਂ ਦੂਜਾ, ਉੱਥੇ ਰਾਜਪਾਲ ਐਕਟਿਵ ਹੁੰਦੇ ਆ ਤਾਂ ਉਹ ਆਪਦੀਆਂ ਮੂਵਮੈਂਟਸ ਕਰਦੇ ਆ, ਪਰ ਉਹਦੇ ਤੋਂ ਰਾਜਸੀ ਲਾਹਾ ਲੈਣਾ ਇਹ ਅੱਜ ਕੱਲ੍ਹ ਇੱਕ ਆਮ ਗੱਲ ਬਣ ਗਈ ਹੈ। ਕਿਉਂਕਿ ਅੱਜ ਪੰਜਾਬ ਸਰਕਾਰ ਦੀ ਜੇ ਆਪਾਂ ਗੱਲ ਕਰੀਏ, ਚਲੋ ਦੂਜਿਆਂ ਨੂੰ ਆਪਾਂ ਛੱਡ ਦਈਏ, ਪੰਜਾਬ ਸਰਕਾਰ ਕੋਲੇ ਕਹਿਣ ਨੂੰ ਕੁਝ ਵੀ ਨਹੀਂ ਹੈਗਾ ਕਿ ਅਸੀਂ ਪਿਛਲੇ 3 ਸਾਲਾਂ 'ਚ ਕੀ ਕੀਤਾ। ਉਹਨਾਂ ਕੋਲੇ ਇੱਕ ਹੀ ਚੀਜ਼ ਹੈ, ਕੇਂਦਰ ਧੱਕਾ ਕਰਦਾ, ਰਾਜਪਾਲ ਨਜਾਇਜ਼ ਦਖਲ ਦੇ ਰਹੇ ਆ, ਸਾਡੀ ਸਰਕਾਰ ਚੱਲਣ ਨਹੀਂ ਦਿੰਦੇ। ਇਹਦੇ ਬੂਤੇ ਤੇ ਉਹਨਾਂ ਨੇ ਆਪਦਾ ਟਾਈਮ ਕੱਢਣਾ। ਜਦੋਂ ਹੀ ਤੁਸੀਂ ਉਹਨਾਂ ਨੂੰ ਰਿਜ਼ਲਟ ਪੁੱਛੋਗੇ ਕਿ ਭਾਈ ਤੁਹਾਡਾ ਜਿਹੜਾ ਹੈਗਾ ਤੁਸੀਂ ਕੀ ਕੰਮ ਕੀਤਾ ਹੈ, ਕੋਈ ਕੰਮ ਤਾਂ ਦਿਖਾ ਦਿਓ ਪਿਛਲੇ ਸਾਲਾਂ 'ਚ, ਕੋਈ ਸਾਡਾ ਰੈਵਨਿਊ ਵਧਾਇਆ, ਕੋਈ ਸਾਨੂੰ ਨਵਾਂ ਪ੍ਰੋਜੈਕਟ ਦਿੱਤਾ, ਕੋਈ ਸਾਡਾ ਤੁਸੀਂ ਕਰਜ਼ਾ ਉਤਾਰਿਆ, ਤਾਂ ਉਹਨਾਂ ਨੇ ਕਹਿਣਾ ਰਾਜਪਾਲ ਧੱਕਾ ਕਰਦਾ, ਰਾਜਪਾਲ ਜ਼ਿਆਦਾ ਸਾਡੇ 'ਚ ਇੰਟਰਫੇਅਰ ਕਰਦੇ ਆ, ਕੇਂਦਰ ਧੱਕਾ ਕਰਦਾ। ਇਹ ਉਹਨਾਂ ਦੇ ਪੈਟ ਡਾਇਲੌਗ ਆ ਜਿਹਦੇ ਨਾਲ ਉਹ ਆਪਦੀ ਜਾਨ ਜਿਹੜੀ ਆ ਉਹ ਛੁਡਾਉਂਦੇ ਆ।
ਔਰ ਭਾਜਪਾ ਦਾ ਜਿੱਥੋਂ ਤੱਕ ਮੈਂ ਗੱਲ ਦੱਸੀ ਹੈ ਤੁਹਾਨੂੰ, ਕਿਉਂਕਿ ਇਹਦੇ 'ਚ ਕੇਂਦਰ ਦਾ ਦਖਲ ਜਾਂ ਦੂਜੀਆਂ ਚੀਜ਼ਾਂ ਨਹੀਂ, ਰੂਟੀਨ ਐਕਸਰਸਾਈਜ਼ਸ ਹੈ। ਜਿੱਥੇ ਬਾਰਡਰ ਏਰੀਆਜ਼ ਹੈਗੇ ਆ, ਉੱਥੇ ਰਾਜਪਾਲ ਵਿਜ਼ਿਟ ਕਰਦੇ ਆ, ਉਹਨਾਂ ਨੇ ਮਾਨਯੋਗ ਰਾਸ਼ਟਰਪਤੀ ਨੂੰ ਦੱਸਣਾ ਹੁੰਦਾ ਔਰ ਉਹ ਰੂਟੀਨ ਐਕਸਰਸਾਈਜ਼ਸ ਦੂਜੇ ਰਾਜਾਂ ਦੇ ਵਿੱਚ ਕੋਈ ਨਹੀਂ ਦੇਖਦਾ ਕਿ ਹੋ ਰਹੀਆਂ। ਇੱਥੇ ਜਦੋਂ ਹੁੰਦੀਆਂ, ਕਿਉਂਕਿ ਨਾਲ ਨਸ਼ੇ ਦੀ ਗੱਲ ਆ, ਸਰਕਾਰ ਤੇ ਗੱਲ ਆਉਂਦੀ ਆ। ਉੱਥੇ ਕਮੇਟੀਆਂ ਬਣੀਆਂ ਹੋਈਆਂ, ਜਿਹੜੀਆਂ ਆਪਾਂ ਬਾਰਡਰ ਜਿੰਨੇ ਵੀ ਸਾਡੇ ਪਿੰਡ ਹੈ, ਉੱਥੇ ਹੁਣ ਜਿਹੜੀਆਂ ਹੈਗੀਆਂ ਗਵਰਨਮੈਂਟ ਨੇ ਕਮੇਟੀਆਂ ਬਣਾਈਆਂ ਪਿੰਡਾਂ ਦੇ ਵਿੱਚ, ਉਹ ਕਮੇਟੀਆਂ ਨੂੰ ਇਨਾਮ ਜਿਹੜੇ ਆ ਰੱਖੇ ਆ ਕਿ ਜੇ ਤੁਸੀਂ ਡਰੋਨ ਫੜੋਗੇ ਲੱਖ ਦੇ, 2 ਲੱਖ ਦੇ, 3 ਲੱਖ ਦੇ। ਤਾਂ ਮੇਰੇ ਖਿਆਲ 'ਚ ਉਹਨਾਂ ਨੂੰ ਅੱਛੇ ਤਰੀਕੇ ਨਾਲ ਪ੍ਰਮੋਟ ਕਰਨਾ ਜਿਹੜਾ ਇਹਨਾਂ ਦੀ ਗੱਲਾਂ ਨੂੰ ਬਣਦਾ। ਪਰ ਕਿਉਂਕਿ ਤੁਹਾਨੂੰ ਦੱਸਿਆ ਮੁੱਖ ਮੰਤਰੀ ਸਾਹਿਬ ਦਾ ਜਦੋਂ, ਕਿਉਂਕਿ ਉਹਨਾਂ ਨੇ ਮੁਹਿੰਮ ਛੇੜ ਰੱਖੀ ਹੈ ਆਪਣੀ ਪੰਜਾਬ ਪੁਲਿਸ ਨੇ ਵੀ, ਤਾਂ ਉਹ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਜਿਹੜੀਆਂ ਉਹਦੀ ਗੱਲ ਦੀ ਬਜਾਏ ਜਿਹੜੀ ਮੁਹਿੰਮ ਦੀ ਗੱਲ ਹੋਣੀ ਚਾਹੀਦੀ ਹੈ, ਕਿਉਂਕਿ ਖਬਰਾਂ ਸੁਰਖੀਆਂ ਕਿਵੇਂ ਬਣਦੀਆਂ, ਇਹ ਚੀਜ਼ ਇੱਕ ਕਲਾਕਾਰ ਹੋਣ ਦੇ ਨਾਤੇ ਉਹਨਾਂ ਨੂੰ ਜ਼ਿਆਦਾ ਇਹਨਾਂ ਗੱਲਾਂ ਤੇ ਹੁੰਦਾ। ਪੰਜਾਬ ਦੀ ਭਲਾਈ ਲਈ ਤਾਂ ਉਹ ਨੀਤੀ ਆਯੋਗ 'ਚ ਵੀ ਨਹੀਂ ਗਏ, ਉਹਦਾ ਪੰਜਾਬ ਦੀ ਭਲਾਈ ਇੰਨੀ ਤਾਂ ਪਿੱਠ ਕਰਕੇ ਖੜ ਜਾਂਦੇ ਆ, ਉਧਰ ਤਾਂ ਦੇਖਦੇ ਵੀ ਨਹੀਂ ਉਹ। ਪਰ ਉਹ ਇਹਨਾਂ ਗੱਲਾਂ ਕਰਕੇ ਜਿਹੜਾ ਮਾਨਯੋਗ ਰਾਜਪਾਲ ਜੀ ਦੇ ਨਾਲ ਜਿਹੜਾ ਉਹ ਆਪਦਾ ਬਣਾ ਕੇ ਰੱਖਦੇ ਤਾਂ ਕਿ ਉਹਨਾਂ ਦੀਆਂ ਗੱਲਾਂ ਲੁਕ ਜਾਣ।
ਕੁਲਦੀਪ ਸਿੰਘ ਧਾਲੀਵਾਲ ਜੀ, ਬੜਾ ਤਿੱਖਾ ਬਿਆਨ ਕੀਤਾ ਸੀ ਗਵਰਨਰ ਸਾਹਿਬ ਨੇ, ਕਹਿੰਦੇ ਮੁੱਖ ਮੰਤਰੀ ਬਾਰੇ ਉਹ ਤਾਂ ਬਿਜ਼ੀ ਬੰਦਾ ਹੈ, ਉਹ ਤਾਂ ਆਪਣੇ ਅਧਿਕਾਰੀਆਂ ਨੂੰ ਨਹੀਂ ਮਿਲਦਾ, ਉਹ ਤਾਂ ਡੀਜੀਪੀ ਨੂੰ ਨਹੀਂ ਮਿਲਦਾ, ਮੈਨੂੰ ਕੀ ਮਿਲੂ, ਇਸ ਕਿਸਮ ਦੀ ਗੱਲ ਕੀਤੀ। ਜਿਹੜੀ ਤੁਸੀਂ ਗੱਲ ਕੀਤੀ ਕਿ ਬਾਰਡਰ ਏਰੀਆ ਤੇ ਜਾਣਾ ਹੁੰਦਾ ਹੈ, ਤੇ ਮਾਨ ਸਾਹਿਬ ਨੇ ਇਹਦਾ ਤਰਕ ਦਿੱਤਾ ਸੀ ਸਾਡੇ ਗੁਆਂਢ ਚ ਰਾਜਸਥਾਨ ਹੈ, ਰਾਜਸਥਾਨ ਦਾ ਗਵਰਨਰ ਤਾਂ ਕਿਤੇ ਨਹੀਂ ਜਾਂਦਾ। ਇਹ ਭਗਵੰਤ ਮਾਨ ਦਾ ਤਰਕ ਹੈ, ਤੁਸੀਂ ਦੇਖ ਪਰਸੋਂ ਦੀ ਸਪੀਚ ਸੁਣ ਸਕਦੇ ਹੋ। ਖੈਰ, ਵਿਨੋਦ ਭਾਰਤੀ ਜੀ, ਕਿਵੇਂ ਦੇਖਦੇ ਹੋ ਜੋ ਧਾਲੀਵਾਲ ਸਾਹਿਬ ਨੇ ਕਿਹਾ ਜਾਂ ਤੁਸੀਂ ਆਪਣੇ ਪੱਧਰ ਤੇ?
ਵਾਲੀਆ ਸਾਹਿਬ, ਧਾਲੀਵਾਲ ਸਾਹਿਬ ਬੜੇ ਪੁਰਾਣੇ ਸਾਡੇ ਸਾਥੀ ਹੈ। ਮੇਰਾ ਖਿਆਲ ਹੈ ਵੀ ਜੇ ਮਹੀਨੇ ਵਿੱਚ 30 ਡਿਬੇਟਸ ਹੁੰਦੀਆਂ ਨੇ ਤਾਂ 15 ਤਾਂ ਇਹ ਜ਼ਰੂਰ ਸਾਡੇ ਨਾਲ ਹੁੰਦੇ ਨੇ ਕਿਤੇ। ਪਰ ਉਹਨਾਂ ਨੇ ਬੜੇ ਵਧੀਆ ਢੰਗ ਨਾਲ ਬੀਜੇਪੀ ਦੀ ਜਿਹੜੀ ਹੈ ਉਹ ਲੀਪਾ ਪੋਤੀ ਕੀਤੀ ਹੈ। ਪਰ ਇਤਿਹਾਸ ਗਵਾਹ ਹੈ, ਜਦ ਤੋਂ ਬੀਜੇਪੀ ਪਾਵਰ 'ਚ ਆਈ ਹੈ, ਜਿੰਨੀਆਂ ਜਿੰਨੀਆਂ ਵੀ ਨਾਨ ਬੀਜੇਪੀ ਗਵਰਨਮੈਂਟਸ ਨੇ, ਉਹਨਾਂ ਦੇ ਚੀਫ ਮਿਨਿਸਟਰਸ ਨੂੰ ਗਵਰਨਰਾਂ ਦੇ ਥਰੂ ਸਾਹ ਨਹੀਂ ਲੈਣ ਦਿੱਤਾ ਗਿਆ। ਔਰ ਉਹ ਹਰ ਕੰਮ, ਉਹ ਹਰ ਹਰਬਾ ਵਰਤਿਆ ਗਿਆ ਆਪੋਜੀਸ਼ਨ ਨੂੰ ਕਮਜ਼ੋਰ ਕਰਨ ਲਈ। ਉਹਦਾ ਗਵਾਹ ਹੈ ਮਹਾਰਾਸ਼ਟਰ। ਰਾਤੀ 3 ਵਜੇ ਗਵਰਨਰ ਸਾਹਿਬ ਨੂੰ ਉਠਾ ਕੇ ਤੇ ਸਹੁੰ ਖੁਆਈ ਗਈ ਔਰ 7-8 ਵਜੇ ਨੂੰ ਵਾਪਸ ਲੈ ਲਿੱਤੀ ਗਈ। ਚੀਫ ਮਿਨਿਸਟਰ ਸਾਹਿਬ ਜਿਹੜੇ ਬਣਾਏ ਸੀ, ਉਹ ਕਹਿੰਦੇ ਵੀ ਮੇਰੇ ਬੰਦੇ ਜਿਹੜੇ ਉਹ ਚਲੇ ਗਏ।
ਉਹਦੇ ਬਾਵਜੂਦ ਵੀ ਸਰਕਾਰ ਨੇ ਆਪਣਾ ਵਤੀਰਾ ਨਹੀਂ ਬਦਲਿਆ। ਵੈਸਟ ਬੰਗਾਲ ਦੀ ਐਗਜ਼ਾਮਪਲ ਸਾਡੇ ਸਾਹਮਣੇ ਹੈ ਐਗਜ਼ਾਮਪਲ, ਪੰਜਾਬ ਤਾਂ ਤੁਹਾਡੇ ਸਾਹਮਣੇ ਹੀ ਹੈ ਵੀ ਜਦੋਂ ਵੀ ਉਹਨਾਂ ਦੇ ਪੰਜਾਬ ਦੇ ਬਿੱਲ ਰੋਕ ਲਏ ਤਾਂ ਉਹਨਾਂ ਨੂੰ ਕੋਰਟ 'ਚ ਜਾਣਾ ਪਿਆ। ਫਿਰ ਕੋਰਟ ਦੀ ਪੇਸ਼ੀ ਤੋਂ ਪਹਿਲਾਂ ਹੀ ਗਵਰਨਰ ਸਾਹਿਬ ਨੇ ਬਿੱਲ ਵੀ ਉਹਨਾਂ ਦੇ ਪਾਸ ਕਰਤੇ। ਮੱਧ ਪ੍ਰਦੇਸ਼ ਦੇਖ ਲਓ ਤੁਸੀਂ, ਸਰਕਾਰ ਤੋੜਨ ਵਿੱਚ ਗਵਰਨਰ ਸਾਹਿਬ ਨੇ ਪੂਰਾ ਪੂਰਾ ਸਾਥ ਦਿੱਤਾ। ਗੋਆ 'ਚ ਉਦੋਂ ਮਿਨਿਸਟਰੀ ਬਣ ਗਈ ਜਦੋਂ ਇਹਨਾਂ ਦੇ ਬੰਦੇ ਇੱਕ ਦੋ ਜਿੱਤੇ ਸੀ। ਜਿਨ੍ਹਾਂ ਦੇ 7, 8 ਜਾਂ 10 ਬੰਦੇ ਜਿੱਤੇ, ਉਹਨਾਂ ਨੂੰ ਗਵਰਨਰ ਸਾਹਿਬ ਨੇ ਨਹੀਂ ਬੁਲਾਇਆ ਸਰਕਾਰ ਬਣਾਉਣ ਲਈ। ਜਿਨ੍ਹਾਂ ਦਾ ਇੱਕ ਬੰਦਾ ਜਿੱਤਿਆ, ਉਹਨਾਂ ਨੂੰ ਗਵਰਨਰ ਸਾਹਿਬ ਨੇ ਸਰਕਾਰ ਬਣਾਉਣ ਲਈ ਬੁਲਾ ਲਿਆ। ਉਹ ਸਰਕਾਰ ਨੂੰ ਬਣਾਇਆ ਜਾਂਦਾ ਹੈ ਵੀ ਉਹ ਲੋਕਾਂ ਦੀਆਂ ਮੁਸ਼ਕਲਾਂ ਵੱਲ ਧਿਆਨ ਦੇਵੇ। ਬੇਰੁਜ਼ਗਾਰੀ ਸਾਡੀ ਵਰਲਡ ਦੀ ਸਭ ਤੋਂ ਵੱਧ ਪਰਸੈਂਟੇਜ ਹੈ, 43%। ਉਧਰ ਸਾਡੀ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਮਹਿੰਗਾਈ 157% ਵੱਧ ਚੁੱਕੀ ਹੈ, ਉਧਰ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਸਾਡਾ ਸਮਾਲ ਸਕੇਲ ਸੈਕਟਰ 18 ਲੱਖ ਯੂਨਿਟ ਬੰਦ ਹੋ ਗਿਆ, 54 ਲੱਖ ਲੋਕਾਂ ਦੀ ਨੌਕਰੀ ਚਲੀ ਗਈ, ਪਰ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਰੇਂਗੀ। ਉਹਨਾਂ ਨੂੰ ਇੱਕੋ ਹੀ ਜਿਹੜੀ ਹੈ ਉਹ ਗੱਲ ਸਤਾ ਰਹੀ ਹੈ ਕਿ ਆਪੋਜੀਸ਼ਨ ਦੀ ਸਰਕਾਰ ਨੂੰ ਕਿੱਦਾਂ ਤੋੜਨਾ ਤੇ ਆਪੋਜੀਸ਼ਨ ਨੂੰ ਕਮਜ਼ੋਰ ਕਿੱਦਾਂ ਕਰਨਾ। ਪਰ ਲੋਕ ਬੜੇ ਸਿਆਣੇ ਹੈ, ਉਹਨਾਂ ਨੇ ਬੜਾ ਸਬਕ ਸਿਖਾਇਆ। ਔਰ ਇਸ ਵਕਤ ਜਿਹੜੇ ਮੋਦੀ ਹੈ ਤਾਂ ਮੁਮਕਿਨ ਹੈ, ਇੱਕ ਅਕੇਲਾ ਸਭ ਪਰ ਭਾਰੀ।
ਵਿਨੋਦ ਭਾਰਤੀ ਜੀ, ਹੁਣ ਜਦੋਂ ਮੈਂ ਅਗਲੇ ਹਿੱਸੇ 'ਚ ਤੁਹਾਡੇ ਕੋਲ ਦੁਬਾਰਾ ਆਊਂ, ਬਾਕੀ ਗੱਲਾਂ ਆਪਾਂ ਉਦੋਂ ਕਰਾਂਗੇ, ਲੇਕਿਨ ਤੁਸੀਂ ਜਿਸ ਤਰੀਕੇ ਨਾਲ ਇਹ ਦੱਸਣ ਦੀ, ਪਿਆਰੇ ਦਰਸ਼ਕੋ, ਵਿਨੋਦ ਭਾਰਤੀ ਜੀ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਸੱਚਮੁੱਚ ਹੀ ਜਿਹੜੀ ਇਹ ਭਾਰਤੀ ਜਨਤਾ ਪਾਰਟੀ ਦੇ ਜਿਹੜੀਆਂ ਸਰਕਾਰਾਂ ਨੇ, ਜਿੱਥੇ ਸਰਕਾਰਾਂ ਨੇ ਉੱਥੇ ਗਵਰਨਰ ਉਹਨਾਂ ਦੀ ਮਰਜ਼ੀ ਨਾਲ ਕੰਮ ਕਰਦੇ ਨੇ, ਤੇ ਜਿੱਥੇ ਉਹਨਾਂ ਦੀ ਸਰਕਾਰਾਂ ਨਹੀਂ ਹੈਗੀਆਂ ਉੱਥੇ ਫਿਰ ਉਹ ਸਰਕਾਰਾਂ ਅੜਿੱਕੇ ਡਾਉਂਦੇ ਨੇ, ਗਵਰਨਰ ਕੰਮ ਨਹੀਂ ਕਰਨ ਦਿੰਦੇ। ਇਸ ਕਿਸਮ ਦੀ ਉਹਨਾਂ ਦੀ ਗੱਲਬਾਤ ਚੋਂ ਜਿਹੜੇ ਮੈਂ ਸਿੱਟਾ ਕੱਢਿਆ ਇਹ ਨਿਕਲਦਾ। ਆਪਾਂ ਇਹ ਗੱਲਬਾਤ ਜਾਰੀ ਰੱਖਦੇ ਹਾਂ, ਇੱਕ ਬ੍ਰੇਕ ਲੈ ਲਈਏ ਪਹਿਲਾਂ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।
Charcha. Charcha.
Break ਤੋਂ ਬਾਅਦ ਤੁਹਾਡਾ ਫਿਰ ਸਵਾਗਤ।
ਦੇਖੋ, ਜੋ ਵਿਨੋਦ ਭਾਰਤੀ ਕਹਿ ਰਹੇ ਸੀ ਨਾ ਬ੍ਰੇਕ ਤੇ ਜਾਣ ਤੋਂ ਪਹਿਲਾਂ, ਤੇ ਕਈ ਗੱਲਾਂ ਤਾਂ ਇਹ ਉਹਨਾਂ ਚ ਉਹਨਾਂ ਦੇ ਕੋਲ ਦਮ ਸੀ ਜਾਂ ਤਰਕ ਸੀ, ਜਿਹਦਾ ਜਵਾਬ ਆਪਾਂ ਨੂੰ ਲੱਭਣ ਦੀ ਲੋੜ ਹੈ। ਮਤਲਬ ਜਿਵੇਂ ਮਹਾਰਾਸ਼ਟਰ ਚ ਹੋਇਆ, ਬਿਲਕੁਲ ਠੀਕ ਹੈ। ਜਦੋਂ ਨੂੰ ਅਸੀਂ ਸਵੇਰੇ ਉੱਠੇ ਤੇ ਸਾਨੂੰ ਅਜੀਬ ਲੱਗਿਆ ਵੀ ਆਹ ਕੀ ਹੋ ਗਿਆ, ਅਜੀਤ ਪਵਾਰ ਕਿੱਥੇ ਹੈ ਤੇ ਸਰਕਾਰ ਫੜਨਵੀਸ ਦੀ, ਇਹ ਕੀ ਹੈ, ਡਰਾਮਾ ਕਦੋਂ ਹੋ ਗਿਆ? ਯਾਨੀ ਜਦੋਂ ਦਿਲ ਕਰੇ ਉਦੋਂ ਬੁਲਾ ਲਓ, ਇਹ ਗੱਲ ਉਹਨਾਂ ਦੀ ਸਹੀ ਹੈ। ਟੁੱਟ ਭੱਜ ਬੰਦਿਆਂ ਨੂੰ ਲੈ ਕੇ ਆਉਣਾ, ਜਦੋਂ ਇਹ ਗੁੱਟ ਏਕੇ ਦੇ ਗੁੱਟ ਨੂੰ ਮਤਲਬ ਅਲਾਟ ਕਰਨਾ, ਚਿੰਨ੍ਹ ਅਲਾਟ ਕਰਨਾ, ਬੜਾ ਕੁਛ ਜਿਹੜਾ ਹੈ ਉਦੋਂ ਗਵਰਨਰ ਤੇ ਇਸ ਤਰ੍ਹਾਂ ਦੇ ਲੱਗੇ। ਜਾਂ ਮਨੀਪੁਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੈ, ਇਸ ਤਰ੍ਹਾਂ ਦੇ ਸਵਾਲ ਉੱਠਦੇ ਨੇ। ਇਹ ਗੱਲ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਦੀ ਠੀਕ ਹੈ ਕਿ ਜਿਹੜਾ ਮਾਡਲ ਹੈ, ਦਿੱਲੀ 'ਚ ਤਾਂ ਉਪ ਰਾਜਪਾਲ ਨਾਲ ਲੜਾਈ ਚੱਲ ਹੀ ਰਹੀ ਸੀ, ਜਿਹੜੀ ਕੇਜਰੀਵਾਲ ਸਾਹਿਬ ਨੇ ਪੰਜਾਬ 'ਚ ਵੀ ਉਹੀ ਮਾਡਲ ਅਡਾਪਟ ਕਰਨ ਨੂੰ ਕਹਿਤਾ, ਆਉਣ ਸਾਰ ਲੜਾਈ ਸ਼ੁਰੂ ਕਰ ਲਈ। ਇਹ ਵੀ ਗੱਲ ਹੈ, ਇਹ ਤੇ ਵੀ ਗੱਲ ਹੋ ਸਕਦੀ ਹੈ। ਡਾਕਟਰ ਰਾਮ ਸਿੰਘ ਧਾਲੀਵਾਲ, ਕਿਵੇਂ ਇਹ ਸਾਰੀ ਗੱਲ ਨੂੰ ਦੇਖਦੇ ਹੋ ਤੁਸੀਂ?
ਵਾਲੀਆ ਸਾਹਿਬ, ਥੋੜਾ ਜਿਹਾ ਮੈਂ ਪਿਛੋਕੜ ਦੀ ਗੱਲ ਕਰੂੰਗਾ ਕਿ ਸੰਵਿਧਾਨ ਦੇ ਵਿੱਚ ਇਹ ਵਿਵਸਥਾ ਕੀਤੀ ਗਈ ਹੈ ਜਿਹੜੀ ਇਹ ਦੁਨੀਆ ਦੇ ਕਈ ਹੋਰ ਥਾਵਾਂ ਤੇ ਵੀ ਹੈ, ਕਿਸੇ ਨਾ ਕਿਸੇ ਹੋਰ ਰੂਪ ਚ, ਕਿਤੇ ਗਵਰਨਰ ਹੈ, ਕਿਤੇ ਉਹਦਾ ਨਾਂ ਕੋਈ ਹੋਰ ਹੈ, ਪਰੰਤੂ ਹੈ ਗਵਰਨਰ ਦਾ ਅਹੁਦਾ ਤੇ ਮੁੱਖ ਮੰਤਰੀ ਦਾ ਅਹੁਦਾ ਉਹ ਪੂਰਕ ਇੱਕ ਦੂਜੇ ਦੇ ਸਪੋਰਟ ਕਰਨ ਲਈ। ਇਹ ਕੋਈ ਪਹਿਲੀ ਵਾਰ ਨਹੀਂ ਹੈਗਾ, ਕਾਂਗਰਸ ਸਰਕਾਰ ਵੇਲੇ ਵੀ ਇਸ ਤਰ੍ਹਾਂ ਹੋਇਆ, ਉਹਨਾਂ ਨੇ ਵੀ ਇਸ ਅਹੁਦੇ ਦਾ ਮਿਸਯੂਜ਼ ਕੀਤਾ ਹੈ ਤੇ ਇਹ ਸਰਕਾਰਾਂ ਵੀ ਕਰ ਰਹੀਆਂ ਨੇ, ਕਿਉਂਕਿ ਉਹ ਜਿਹੜੀ ਧਾਰਾ 56 356 ਕਹਿੰਦੇ ਸੀ ਆਪਾਂ, ਉਹਦੇ ਤਹਿਤ ਸਰਕਾਰ ਤੋੜਨ ਦਾ ਅਧਿਕਾਰ ਸੀ ਉਹਨਾਂ ਨੂੰ, ਪਰੰਤੂ ਸਮੇਂ ਤੇ ਜਿਹੜੀ ਸਾਡੀ ਸੁਪਰੀਮ ਕੋਰਟ ਨੇ ਨਖਾਰ ਕਰਤਾ ਕਿ ਜਿਹੜੀ ਬਹੁਮਤ ਹੈ ਉਹ ਫਲੋਰ ਤੇ ਹੀ ਦੇਖੀ ਜਾ ਸਕਦੀ ਹੈ, ਇਸ ਕਰਕੇ ਉਹ ਧਾਰਾ ਢਿੱਲੀ ਪੈ ਗਈ। ਹੁਣ ਨਵੇਂ ਰੂਪ 'ਚ ਜਿੱਥੇ ਜਿੱਥੇ ਵੀ ਕੇਂਦਰੀ ਸਰਕਾਰ ਜਿਹੜੀ ਵੀ ਹੋਵੇ, ਉਹਦੇ ਉਲਟ ਸਰਕਾਰਾਂ ਜਿੱਥੇ ਹੁੰਦੀਆਂ ਨੇ, ਉਹ ਚਾਹੇ ਭਾਰਤੀ ਜਨਤਾ ਪਾਰਟੀ ਹੋਵੇ ਚਾਹੇ ਕੋਈ ਹੋਰ, ਸ਼ਾਇਦ ਵੀ ਏਦਾਂ ਹੀ ਕਰੂਗੀ। ਦੋ ਕੇਂਦਰ ਬਣ ਗਏ, ਇੱਕ ਗਵਰਨਰ ਸਾਹਿਬ, ਇੱਕ ਜਿਹੜੇ ਮੁੱਖ ਮੰਤਰੀ। ਮੁੱਖ ਮੰਤਰੀ ਚੁਣੇ ਹੋਏ ਨੇ, governor Sahib president of India appoint ਕਰਦਾ ਹੈ ਪ੍ਰਧਾਨ ਮੰਤਰੀ ਦੀ ਸਲਾਹ ਤੇ। ਜਿਹੜੀ ਪੰਜਾਬ ਦੀ ਸਥਿਤੀ ਹੈ, ਇਹਦੇ ਵਿੱਚ ਇੱਕ ਗੱਲ ਮੈਂ ਹੋਰ ਕਹੂੰਗਾ ਕਿ ਜਦੋਂ ਸਾਡੇ ਮਾਨਯੋਗ ਉਪ ਰਾਸ਼ਟਰਪਤੀ ਜੀ ਉਹ ਦੇ ਵਿੱਚ ਮੋਟੀ ਲੜਾਈ ਤਕੜੇ ਹੋ ਕੇ ਲੜਾਈ ਲੜਦੇ ਨੇ ਮਮਤਾ ਬੈਨਰਜੀ ਨਾਲ, ਤੇ ਉਹ ਲੜਾਈ ਦਾ ਉਹਨਾਂ ਨੂੰ ਇਨਾਮ ਮਿਲਦਾ ਹੈ।
ਇਸ ਕਰਕੇ ਮੈਨੂੰ ਲੱਗਦਾ ਹੈ ਵੱਖ-ਵੱਖ ਸਰਕਾਰਾਂ 'ਚ ਜਿਹੜੇ ਗਵਰਨਰ ਨੇ, ਇਹ ਚੀਜ਼ ਦਾ ਭਾਰਤੀ ਜਨਤਾ ਪਾਰਟੀ ਨੂੰ ਖਿਆਲ ਰੱਖਣਾ ਚਾਹੀਦਾ ਸੀ ਕਿ ਜਦੋਂ ਇਹੋ ਜਿਹੇ ਵਿਅਕਤੀ ਨੂੰ ਜਿਹਦਾ ਪਿਛੋਕੜ ਰਿਕਾਰਡ ਇਹ ਹੈ ਕਿ ਉਹ ਸੂਬੇ ਨੂੰ ਤੰਗ ਕਰਨ 'ਚ ਉਹਦਾ ਨੰਬਰ 1 ਹੈ, ਮੈਨੂੰ ਲੱਗਦਾ ਉਹਨੂੰ ਇਹ ਇਨਾਮ, ਮੈਂ ਜਾਤੀ ਤੌਰ ਤੇ ਧਨਖੜ ਜੀ ਨੂੰ ਨਹੀਂ ਕਹਿ ਰਿਹਾ, ਉਹ ਕੋਈ ਵੀ ਵਿਅਕਤੀ ਹੋਵੇ, ਜੇਕਰ ਉਹਦਾ ਪਿਛਲਾ ਕਿਰਦਾਰ ਏਦਾਂ ਦਾ ਹੈ, ਬਿਹੇਵੀਅਰ ਏਦਾਂ ਦਾ ਹੈ, ਤਾਂ ਉਹਨੂੰ ਕਿਸੇ ਹੋਰ ਪੋਸਟ ਦੇ ਦੇਣੀ ਚਾਹੀਦੀ ਸੀ। ਏਦਾਂ ਜਦੋਂ ਤਰੱਕੀ ਦੇਵੋਗੇ ਤਾਂ ਬਾਕੀ ਦੇ ਗਵਰਨਰ ਵੀ ਇਹੀ ਸੋਚਣਗੇ ਕਿ ਇਸ ਤੋਂ ਉੱਪਰਲਾ ਅਹੁਦਾ ਲੈਣ ਲਈ ਸ਼ਾਇਦ ਇਹੀ ਰਸਤਾ ਹੈ। ਪਹਿਲੀ ਗੱਲ ਤਾਂ ਇਹ ਹੈ, ਗਵਰਨਰ ਦੇ ਅਹੁਦੇ ਤੇ ਮੈਨੂੰ ਨਹੀਂ ਲੱਗਦਾ ਕਿ ਪੋਲੀਟੀਕਲ ਵਿਅਕਤੀ ਨੂੰ ਲਾਉਣਾ ਚਾਹੀਦਾ ਹੈ। ਇਹ ਪਿਛਲੀਆਂ ਸਰਕਾਰਾਂ ਤੋਂ, ਇਹ ਇਕੱਲਾ ਭਾਰਤੀ ਜਨਤਾ ਪਾਰਟੀ ਦਾ ਕਸੂਰ ਨਹੀਂ, ਪਿਛਲੀਆਂ ਸਰਕਾਰਾਂ ਤੋਂ ਵੀ ਇਹ ਕੰਮ ਚੱਲ ਰਿਹਾ ਹੈ ਕਿ ਜਿਹੜਾ ਵਿਅਕਤੀ ਇਲੈਕਸ਼ਨ ਹਾਰ ਗਿਆ ਉਹਨੂੰ ਗਵਰਨਰ ਲਾ ਦਿਓ। ਕਿਉਂ ਲਾ ਦਿਓ? ਕਿਉਂਕਿ ਉਹਨੇ ਉਸ ਪਾਰਟੀ ਦੇ ਹਿੱਤ 'ਚ ਕੰਮ ਕਰਨਾ, ਸੂਬੇ ਦੇ ਹਿੱਤ 'ਚ ਕੰਮ ਨਹੀਂ ਕਰਨਾ। ਦੂਜਾ, ਪੰਜਾਬ ਦੇ ਗਵਰਨਰ ਵਿੱਚ ਮੈਨੂੰ ਇੱਥੇ ਗੱਲ ਬਹੁਤ ਹਾਸੋਹੀਣੀ ਲੱਗਦੀ ਹੈ, ਜਦੋਂ ਗਵਰਨਰ ਸਾਹਿਬ ਇਹ ਬਿਆਨ ਦਿੰਦੇ ਨੇ ਕਿ ਮੈਨੂੰ ਭਾਈ ਮੁੱਖ ਮੰਤਰੀ ਪਸੰਦ ਨਹੀਂ ਕਰਦਾ, ਇਸ ਕਰਕੇ ਮੈਂ ਅਸਤੀਫਾ ਦੇਤਾ ਸੀ, ਮੇਰਾ ਅਸਤੀਫਾ ਮਨਜ਼ੂਰ ਨਹੀਂ ਕੀਤਾ। ਇਹਦਾ ਮਤਲਬ ਗਵਰਨਰ ਸਾਹਿਬ ਇਸ ਗੱਲ ਦੀ ਪ੍ਰੋੜਤਾ ਕਰਦੇ ਨੇ ਕਿ ਕੇਂਦਰ ਸਰਕਾਰ ਚਾਹੁੰਦੀ ਹੈ ਕਿ ਐਦਾਂ ਦਾ ਗਵਰਨਰ ਇੱਥੇ ਬੈਠ ਮੁੱਖ ਮੰਤਰੀ ਦੇ ਹਰ ਇੱਕ ਕੰਮ 'ਚ ਅੜਿੱਕਾ ਡਾਹੇ। ਇਹ ਹੈਗਾ ਇੱਕ ਪੱਖ, ਪਰੰਤੂ ਇਹਦਾ ਦੂਜਾ ਪੱਖ ਵੀ ਹੈ। ਦੂਜਾ ਪੱਖ ਇਹਦਾ ਇਹ ਹੈ ਕਿ ਇਹ ਅਹੁਦਾ ਬਹੁਤ ਹੀ ਗਰਿਮਾ ਵਾਲਾ ਤੇ ਸੰਵਿਧਾਨਕ ਅਹੁਦਾ ਹੈ। ਮੁੱਖ ਮੰਤਰੀ ਦਾ ਅਹੁਦਾ ਵੀ ਬਹੁਤ ਸਨਮਾਨਿਤ ਹੈ। ਇੱਥੇ ਚਾਹੀਦਾ ਇਹ ਹੈ ਕਿ ਦੋਨਾਂ ਦੇ ਵਿੱਚ, ਇਹ ਉਹਨਾਂ ਦੀ ਕਲਾਕਾਰੀ ਹੈ ਦੋਨਾਂ ਦੀ, ਕਿ ਐਡੇ ਵੱਡੇ ਅਹੁਦਿਆਂ ਤੇ ਬੈਠ ਕੇ ਦੋਨਾਂ ਨੂੰ ਤਾਲਮੇਲ ਬਿਠਾਉਣ ਲਈ ਕੋਈ ਯਤਨ ਕਰਨੇ ਚਾਹੀਦੇ ਨੇ। ਮੈਂ ਇੱਥੇ ਮੁੱਖ ਮੰਤਰੀ ਸਾਹਿਬ ਨੂੰ ਬਰੀ ਨਹੀਂ ਕਰਦਾ, ਮੁੱਖ ਮੰਤਰੀ ਸਾਹਿਬ ਨੂੰ ਵੀ ਰਸਮੀ ਤੌਰ ਤੇ ਗਵਰਨਰ ਸਾਹਿਬ ਨੂੰ ਕੁਝ ਸੂਚਨਾਵਾਂ ਦੇਣੀਆਂ ਚਾਹੀਦੀਆਂ ਨੇ ਤੇ ਆਪਣੇ ਜੇ ਆਪਾਂ ਕਹੀਏ ਕਿ ਇਸ ਗੱਲ ਤੋਂ ਜਿੱਦ ਤੋਂ ਹਟ ਕੇ ਰਸਮੀ ਤੌਰ ਤੇ ਕਦੇ ਉਹਨਾਂ ਨੂੰ ਮਿਲਣ ਜਾਣ, ਕਦੇ ਹੋਰ ਗੱਲ ਕਰਨ, ਕੋਈ ਤੇ ਸਲਾਹ ਲੈਣ, ਕਿਤੇ ਸਲਾਹ ਦੇਣ, ਤਾਂ ਕਿ ਜਨਤਾ ਨੂੰ ਇਹ ਵੀ ਦਿਖੇ ਕਿ ਮੁੱਖ ਮੰਤਰੀ ਸਾਹਿਬ ਆਪਣਾ ਰੋਲ ਨਿਭਾ ਰਹੇ ਨੇ ਤੇ ਫੇਰ ਗਵਰਨਰ ਸਾਹਿਬ ਤੇ ਵੀ ਇਹ ਪ੍ਰੈਸ਼ਰ ਆਵੇ ਕਿ ਉਹਨਾਂ ਨੂੰ ਉਹਨਾਂ ਦਾ ਰੋਲ ਨਿਭਾਉਣਾ ਜ਼ਰੂਰੀ ਹੋ ਜਾਵੇ। ਸੋ ਮੈਨੂੰ ਇਹ ਲੱਗ ਰਿਹਾ ਹੈ ਕਿ ਇਸ ਵਿਸ਼ੇ ਤੇ ਵੀ ਕਿਤੇ ਨਾ ਕਿਤੇ ਕੋਈ ਘਾਟ ਹੈ ਦੋਨਾਂ ਦੇ ਵਿੱਚ। ਦੇਖੋ, ਮੈਂ ਨਹੀਂ ਕਹਿੰਦਾ, ਕਈ ਵਾਰੀ ਇਹ ਹੁੰਦਾ ਹੈ, ਸਾਡੇ ਕੋਲੇ ਬਹੁਤ ਏਦਾਂ ਦੀਆਂ ਐਗਜ਼ਾਮਪਲਸ ਨੇ, ਇਹ ਰੌਲਾ ਕਿਤੇ ਕਿਤੇ ਰਾਸ਼ਟਰਪਤੀ ਦਾ ਪ੍ਰਧਾਨ ਮੰਤਰੀ ਨਾਲ ਵੀ ਹੁੰਦਾ ਹੈ।
ਪਰੰਤੂ ਹਰ ਇੱਕ ਵਿਅਕਤੀ ਦਾ ਜਿਹੜਾ ਵਿਅਕਤੀਤਵ ਹੈ, ਉਹਦੇ ਵਿੱਚ ਵੀ ਸਿਆਣਪ ਹੁੰਦੀ ਹੈ। ਦੋਵੇਂ ਧਿਰਾਂ ਉਹ ਸਿਆਣਪ ਵਰਤ ਕੇ ਉਹਨਾਂ ਨੂੰ ਚਾਹੀਦਾ ਹੈ ਕਿ ਇਸ ਗੱਲ ਨੂੰ ਇਸ ਤਰ੍ਹਾਂ ਵਿਵਹਾਰ ਕਰਨ ਜਿਹੜੀਆਂ ਸੂਬੇ ਦੇ ਭਲਾਈ ਵਿੱਚ ਗਤੀਆਂ ਵਿਧੀਆਂ ਹੋਣ। ਗਵਰਨਰ ਸਾਹਿਬ ਨੂੰ ਵੀ ਇਹ ਛੋਟੀਆਂ ਗੱਲਾਂ ਨੇ ਕਿ ਜੇ ਚਾਂਸਲਰ ਲਈ ਕੋਈ ਨਾਂ ਭੇਜਿਆ, ਵਾਈਸ ਚਾਂਸਲਰ ਲਈ ਨਾਂ ਭੇਜਿਆ, ਉਹ ਇਸ ਗੱਲ ਤੇ ਵੀ ਅੜਿੱਕੇ ਉਡਾਉਣ। ਇਹ ਬਹੁਤ ਛੋਟੀਆਂ ਗੱਲਾਂ ਨੇ, ਪਿਛਲੀਆਂ ਪ੍ਰਥਾਵਾਂ ਨੇ, ਜੋ ਪ੍ਰਥਾਵਾਂ ਚੱਲੀਆਂ ਆ ਰਹੀਆਂ ਨੇ, ਗਵਰਨਰ ਸਾਹਿਬ ਨੂੰ ਉਹ ਫੋਲੋ ਕਰਨੀਆਂ ਚਾਹੀਦੀਆਂ ਨੇ। ਪਰੰਤੂ ਹਰ ਇੱਕ ਗੱਲ ਦੇ ਵਿੱਚ ਆਪਾਂ ਕੇਂਦਰ ਸਰਕਾਰ ਦੇ ਸਮੇਂ 'ਚ ਦੇਖਿਆ, ਇਸ ਤਰ੍ਹਾਂ ਦੇ ਬਿੱਲ ਵੀ ਆਏ ਨੇ ਕਿ 100 ਤੋਂ ਵੱਧ ਐਮਪੀ ਜਦੋਂ ਸਸਪੈਂਡ ਹੋਣ, ਉਹ ਬਿੱਲ ਪਾਸ ਹੋਏ ਤੇ 10 ਦਿਨਾਂ ਦੇ 5 ਦਿਨਾਂ ਦੇ ਵਿੱਚ ਸਾਈਨ ਹੋ ਕੇ ਵਾਪਸ ਆ ਗਏ।
ਧਾਲੀਵਾਲ ਸਾਹਿਬ,
ਤੇ ਇਦਾਂ ਦੇ ਵੀ ਬਿੱਲ ਨੇ ਜਿੱਥੇ ਮਤਲਬ ਪਾਸ ਨਹੀਂ ਕਰਨੇ, ਰਾਸ਼ਟਰ ਦੇਣੇ ਨੇ, ਫੇਰ ਆਉਣਗੇ, ਫੇਰ ਵਾਪਸ ਜਾਣਗੇ, ਤੇ ਕੁਦਰਤੀ ਹੈ ਉੱਥੇ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਅਸਰਦਾਰ ਨਹੀਂ ਹੋ ਸਕੂਗੀ। ਮੇਰੇ ਮਿੱਤਰ ਨੇ ਇਹ ਦੋਸ਼ ਲਾਇਆ ਕਿ ਭਗਵੰਤ ਮਾਨ ਜੀ ਸਿਰਫ ਦੋਸ਼ ਲਾਉਂਦੇ ਨੇ, ਕੰਮ ਨਹੀਂ ਕਰਦੇ।
ਇਹ ਧਾਲੀਵਾਲ ਸਾਹਿਬ,
ਤੁਸੀਂ ਇੱਥੇ ਚਾਹੀਦਾ ਇਹ ਹੈ ਕਿ ਗਵਰਨਰ ਦੋਸ਼ ਲਾਉਣ ਦੀ ਸਥਿਤੀ ਕਿਉਂ ਪੈਦਾ ਕਰਦੇ ਨੇ? ਜਿਹੜੇ ਬਿੱਲ ਉਹ ਪਾਸ ਕਰਦੇ ਨੇ, ਉਹਨਾਂ ਬਿੱਲਾਂ ਤੇ ਠੀਕ ਫੈਸਲਾ ਲੈਣ ਸਮੇਂ ਸਿਰ। ਜੇ ਉਹ ਬਿੱਲ ਗਲਤ ਲੱਗਦੇ ਨੇ, ਕੋਈ ਸੁਝਾਅ ਦੇਣਾ ਸਮੇਂ ਸਿਰ ਦੇਣ, ਨਾ ਕਿ 6 ਮਹੀਨੇ ਧਰੀ ਰੱਖਣ। ਸੋ ਇਸ ਕਰਕੇ ਆਪੇ ਆਪੇ ਪਤਾ ਲੱਗੂਗਾ ਲੋਕਾਂ ਨੂੰ ਕਿ ਕੌਣ ਕੰਮ ਕਰਦਾ, ਕੌਣ ਨਹੀਂ ਕਰਨ ਦਿੰਦਾ। ਸੋ ਮੈਨੂੰ ਇਹ ਲੱਗਦਾ ਇਸ ਕਰਕੇ ਜੀ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਕਿਤੇ ਨਾ ਕਿਤੇ ਇਹ ਸਿਆਸਤ ਦੇ ਵਿੱਚ ਵੈਸੇ ਤਾਂ ਈਗੋ ਦੀ, ਹਉਮੈ ਦੀ ਕੋਈ ਜਗ੍ਹਾ ਹੋਣੀ ਨਹੀਂ ਚਾਹੀਦੀ। ਕਿਤੇ ਨਾ ਕਿਤੇ ਇਹ ਵੀ ਨਜ਼ਰ ਆਉਂਦਾ ਹੈ ਕਿ ਮੈਂ ਕਿਉਂ ਜਾਵਾਂ ਉੱਥੇ, ਮੈਂ ਜਾਣਦਾ ਤੇ ਉਹ ਕਹਿੰਦੇ ਮੇਰੇ ਬੱਚਿਆਂ ਵਰਗਾ ਹੈ, ਉਮਰ ਦੇ ਹਿਸਾਬ ਨਾਲ ਸਾਰੀਆਂ ਗੱਲਾਂ ਮੈਂ ਦੇਖਿਆ ਗੋਡੀ ਹੱਥ ਲਾਉਂਦੇ, ਮੈਂ ਉੱਥੇ ਸੀ, ਮਾਨ ਸਾਹਿਬ ਨੇ ਇੱਕ ਪ੍ਰੋਗਰਾਮ ਚਲਾਏ ਨੇ, ਫਿਰ ਪਤਾ ਨਹੀਂ ਕੀ ਹੋ ਜਾਂਦਾ, ਕਿਸ ਕਿਸਮ ਦੀ ਗੱਲ ਆ। ਜਿਹੜਾ ਅਸਲ ਮਾਨ ਸਾਹਿਬ ਨੂੰ ਜਦੋਂ ਦਾ ਬਿੱਲ ਵਾਪਸ ਆਇਆ ਉਦੋਂ ਤੋਂ ਬਾਅਦ ਜਿਹੜੇ ਚਾਂਸਲਰ ਯੂਨੀਵਰਸਿਟੀ ਦਾ ਇਹਨਾਂ ਦੇ ਮੁਤਾਬਕ ਉਹ ਬਣਨਾ ਚਾਹੁੰਦੇ ਸੀ, ਉਸ ਦਿਨ ਤੋਂ ਬਾਅਦ ਇਹ ਕੁੜੱਤਣ ਵਧੀ ਹੈ। ਮਹੇਸ਼ ਸ਼ਰਮਾ ਜੀ, ਕਿਵੇਂ ਦੇਖਦੇ ਹੋ ਸਾਰੀ ਗੱਲਬਾਤ ਨੂੰ?
ਵਾਲੀਆ ਸਾਹਿਬ, ਗੱਲਾਂ ਦੋ ਨੇ। ਇੱਕ, ਕੀ ਉਹਨਾਂ ਦਾ ਰਵੱਈਆ ਗੈਰ ਵਿਵਹਾਰਿਕ ਹੈ ਜਾਂ ਗੈਰ ਸੰਵਿਧਾਨਕ ਹੈ? ਮੈਨੂੰ ਨਹੀਂ ਲੱਗਦਾ ਵੀ ਜਿਹੜਾ ਗੈਰ ਸੰਵਿਧਾਨਕ ਗੱਲ ਕੋਈ ਵੀ ਇਹੋ ਜਿਹੇ ਅਹੁਦੇ ਤੇ ਬੈਠਾ ਜਿਹੜਾ ਵਿਅਕਤੀ ਹੈ, ਗਵਰਨਰ ਸਾਹਿਬ ਹੈ ਜਾਂ ਕੋਈ ਵੀ ਆ, ਉਹ ਨਹੀਂ ਕਰੇਗਾ, ਕਿਉਂਕਿ ਉਹਨੂੰ ਪਤਾ ਅਲਟੀਮੇਟਲੀ ਕਿਸੇ ਨਾ ਕਿਸੇ ਨੂੰ ਜਵਾਬ ਦੇਣੇ। ਇਹਦੇ 'ਚ ਕੋਈ ਦੋ ਰਾਏ ਨਹੀਂ, ਜਿਹੜੀਆਂ ਆਪਾਂ ਪਹਿਲਾਂ ਗੱਲਾਂ ਕੀਤੀਆਂ ਨੇ, ਇਹ ਹੁਣ ਪ੍ਰੈਸੀਡੈਂਸ ਬਣ ਗਿਆ ਕਿ ਜਿਹੜਾ ਕੇਂਦਰ ਸਰਕਾਰ ਹੈ ਉਹ ਆਪ ਦਾ ਹਿਤੈਸ਼ੀ ਬੰਦਾ, ਆਪ ਨੂੰ ਜਵਾਬਦੇਹ ਬੰਦਾ ਹੀ ਮਤਲਬ ਵੀ ਉਹ ਉੱਥੇ ਜਿਹੜੇ ਸੂਬੇ ਦੇ ਵਿੱਚ ਉਹਨਾਂ ਦੀ ਆਪ ਦੀ ਸਿੱਧੀ ਸਰਕਾਰ ਨਹੀਂ ਆ, ਉੱਥੇ ਭੇਜਣਗੇ। ਹੁਣ ਗੱਲ ਇਹ ਆਂਦੀ ਹੈ ਕਿ ਜਿਹੜੇ ਦੋਨੇ ਹੀ ਅਹੁਦੇ ਨੇ, ਗਵਰਨਰ ਦਾ ਵੀ ਔਰ ਮੁੱਖ ਮੰਤਰੀ ਦਾ ਵੀ, ਜਿਹੜੇ ਇਹਦੇ ਤੇ ਬੈਠੇ ਸਾਡੇ ਅਹੁਦੇਦਾਰ ਨੇ, ਉਹਨਾਂ ਦੀ ਬੋਲੀ ਸ਼ੈਲੀ ਔਰ ਜੋ ਜਵਾਬ ਦੇਣ ਦਾ ਢੰਗ ਹੈ, ਜੋ ਐਟੀਟਿਊਡ ਹੈ ਜਾਂ ਉਹਨਾਂ ਦਾ ਜਿਹੜਾ ਰਵੱਈਆ ਹੈ, ਉਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਜਿਹੜਾ ਅਹੁਦੇ ਦੀ ਗਰਿਮਾ ਨੂੰ ਵਧਾਵੇ, ਘਟਾਵੇ ਨਾ। ਆ ਜਿਹੜੀਆਂ ਸਿੱਠਣੀਆਂ ਵਾਲੀਆਂ ਗੱਲਾਂ ਨੇ, ਇਸ ਨੂੰ ਕਰਨ ਦੇ ਨਾਲ ਲੋਕਾਂ ਦੇ ਵਿੱਚ ਦੋਨੇ ਅਹੁਦਿਆਂ ਨੂੰ ਘਾਟ ਪਹੁੰਚਦੀ ਹੈ। ਇਹ ਚੀਜ਼ ਆਪਾਂ ਨੂੰ ਸੋਚ ਕੇ ਮੰਨਣੀ ਚੱਲਣੀ ਚਾਹੀਦੀ ਹੈ। ਜਿੱਥੇ ਤੱਕ ਇਹਨਾਂ ਦਾ ਜਿਹੜਾ ਰੀਸੈਂਟ ਹੁਣ ਗੱਲ ਹੋਈ ਹੈ ਬਈ ਜੋ ਬਾਰਡਰ ਤੇ ਜਾਇਆ ਏ, ਬਾਰਡਰ ਤੇ ਜਾਣਾ, ਮਾਣ ਪ੍ਰਾਪਤ ਕਰਨਾ, ਲੋਕਾਂ ਦੇ ਨਾਲ ਸੰਪਰਕ ਬਣਾਉਣਾ, ਇਹਦੇ 'ਚ ਕੁਝ ਵੀ ਗੈਰ ਸੰਵਿਧਾਨਿਕ ਨਹੀਂ ਹੈ। ਆਮ ਤੌਰ ਤੇ ਗਵਰਨਰ ਨਹੀਂ ਕਰਦਾ ਹੁੰਦਾ ਜਾਂ ਉਹਨੂੰ ਜ਼ਰੂਰਤ ਨਹੀਂ ਹੁੰਦੀ, ਇਸ ਕਰਕੇ ਉਹ ਜਿਹੜਾ ਆਰਮਡ ਚੇਅਰ ਜੌਬ ਹੈ ਜਿਹੜੀ ਉਹ ਨਿਭਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ। ਪਰ ਇਹਨਾਂ ਦਾ ਸ਼ੌਕ ਹੈ, ਜਾਣ ਦਿਓ, ਕੋਈ ਪੰਜਾਬ ਦਾ ਹੀ ਹੱਲ ਕਰਨਗੇ, ਕਿਸੇ ਨੂੰ ਕੁਝ ਕਹਿਣਗੇ ਵੀ ਨਸ਼ੇ ਨਾ ਕਰੋ, ਕੋਈ ਗੱਲ ਜਦੋਂ ਉਹ ਕੋਈ ਗੱਲ ਇਹੋ ਜਿਹੀ ਨੀਤੀ ਦੀ ਕਰਨਗੇ ਤਾਂ ਉਸ ਨੂੰ ਜਿਹੜਾ ਹੈ ਮੁੜ ਕੇ ਬਰਦਾਸ਼ਤ ਨਹੀਂ ਕੀਤਾ ਜਾਏਗਾ, ਚਾਹੇ ਉਹ ਕੁਝ ਵੀ ਹੈ। ਲੇਕਿਨ ਜਿਹੜੀ ਕਨਸਟੀਟਿਊਸ਼ਨਲ ਪੋਸਟ ਹੈ, ਉਹ ਜਿਹੜਾ ਹੈੱਡ ਹੈ ਉਹ ਗਵਰਨਰ ਹੀ ਹੈ। ਮੁੱਖ ਮੰਤਰੀ ਸਾਹਿਬ ਦੀ ਰਾਏ ਤੇ ਉਹਨਾਂ ਨੇ ਅਲਟੀਮੇਟ ਜਿਹੜੀ ਪਾਵਰ ਹੈ ਉਹ ਗਵਰਨਰ ਕੋਲ ਹੈ, ਇਸ ਨੂੰ ਮੁੱਕਰਿਆ ਨਹੀਂ ਜਾ ਸਕਦਾ। ਇਸ ਚੀਜ਼ ਦੀ ਗਰਿਮਾ ਜਿਹੜੀ ਹੈ ਦੋਨਾਂ ਨੂੰ ਬਣਾ ਕੇ ਰੱਖਣੀ ਚਾਹੀਦੀ ਹੈ। ਲੋਕਾਂ ਨੂੰ ਇਹ ਗੱਲ ਸਪਸ਼ਟ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਜਿਹੜੀ ਉਹਨਾਂ ਨੇ ਗੱਲ ਕਰਨੀ ਹੈ, ਹਾਂ ਇਹ ਐਟੀਟਿਊਡ ਪਤਾ ਲੱਗ ਜਾਂਦਾ। ਜੇ ਗਵਰਨਰ ਸਾਹਿਬ ਜਾਣਬੁੱਝ ਕੇ ਤੁਹਾਡੀ ਚੁਣੀ ਹੋਈ ਸਰਕਾਰ ਨੂੰ ਤੰਗ ਕਰਦੇ ਨੇ, ਲੋਕਾਂ ਸਾਹਮਣੇ ਗੱਲ ਆ ਜਾਂਦੀ ਹੈ, ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਉੱਤੇ ਉਹ ਗੱਲ ਡਿਸਕਸ਼ਨ ਹੁੰਦੀ ਹੈ। ਅਲਟੀਮੇਟਲੀ ਜਿਹੜੀ ਪਾਰਟੀ ਨੇ ਉਹਨੂੰ ਬਣਾਇਆ ਉਸ ਨੂੰ ਕਿਤੇ ਨਾ ਕਿਤੇ ਤਾਂ ਨੁਕਸਾਨ ਹੁੰਦਾ ਨਾ, ਕਦੇ ਨਾ ਕਦੇ ਨੁਕਸਾਨ ਹੁੰਦਾ, ਉਹਨੂੰ ਪਾਰਟੀ ਜਿਹੜੀ ਅਵੋਇਡ ਕਰੇਗੀ। ਇਸ ਕਰਕੇ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਇਹ ਜਿਹੜਾ ਵਿਵਾਦ ਹੈ ਇਹ ਬੇਲੋੜਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਇਸ ਦੇ ਵਿੱਚ ਅਸੀਂ ਮਤਲਬ ਲੋਕਾਂ ਦੀ ਐਨਰਜੀ ਜਾਂ ਮਤਲਬ ਵੀ ਸਿਸਟਮ ਦੀ ਐਨਰਜੀ ਹੈ ਜਿਹੜੀ ਵੇਸਟ ਕਰਦੇ ਆ। ਜੇ ਉਹ ਕਿਤੇ ਜਾਂਦੇ ਨੇ ਪ੍ਰੋਟੋਕਾਲ ਦੇ ਮੁਤਾਬਕ, ਜੇ ਉਹਨਾਂ ਦੇ ਨਾਲ ਅਫਸਰਸ਼ਾਹੀ ਜਾਂਦੀ ਹੈ, ਜਾਣ ਦੇਣਾ ਚਾਹੀਦਾ। ਨੰਬਰ 1। ਨੰਬਰ 2, ਮੈਂ ਕੋਸ਼ਿਸ਼ ਕੀਤੀ ਹੈ ਪਿਛਲੇ ਸਾਲ 2 ਸਾਲ ਦੇ ਵਿੱਚ, ਮੁੱਖ ਮੰਤਰੀ ਸਾਹਿਬ ਨੂੰ ਵੀ ਕਰਨੀ ਚਾਹੀਦੀ ਹੈ ਤੇ ਆਪਾਂ ਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਜੇ ਤਣਾਅ ਘਟਾਉਣਾ ਹੈ ਤਾਂ ਅੰਗਰੇਜ਼ੀ ਦੇ ਵਿੱਚ ਇੱਕ ਸੈਂਟੈਂਸ ਹੈ ਕਿ I am trying to like those things which I don't like. ਜਿਹੜੀਆਂ ਚੀਜ਼ਾਂ ਸਾਨੂੰ ਨਹੀਂ ਪਸੰਦ ਉਹਨਾਂ ਨੂੰ ਪਸੰਦ ਕਰਨਾ ਸ਼ੁਰੂ ਕਰ ਦਿਓ, ਟੈਨਸ਼ਨ ਹੁੰਦੀ ਹੀ ਨਹੀਂ। ਤੁਸੀਂ ਆਪਣਾ ਰੋਸ ਪ੍ਰਗਟ ਸ਼ਬਦਾਂ ਨਾਲ ਜ਼ਰੂਰ ਕਰਨਾ। ਤੁਸੀਂ ਜਿਸ ਤਰ੍ਹਾਂ ਮਤਲਬ ਧਾਲੀਵਾਲ ਸਾਹਿਬ ਨੇ ਕਿਹਾ, ਬਿਲਕੁਲ ਉਹਦੇ ਚ ਕਰਟਸੀ ਹੈ ਜਿਹੜੀ ਐਕਸਟੈਂਡ ਕਰਨੀ ਚਾਹੀਦੀ ਹੈ। ਪੰਜਾਬ ਦਾ ਤਾਂ ਸੱਭਿਆਚਾਰ ਇਹ ਹੈ, ਗਵਰਨਰ ਸਾਹਿਬ ਬਤੌਰ ਗਵਰਨਰ ਬੀਜੇਪੀ ਦੇ ਜਿਹੜੇ ਨੇ ਰਿਪਰੈਜ਼ੈਂਟੇਟਿਵ ਹੋ ਸਕਦੇ ਨੇ, ਲੇਕਿਨ ਉਹ ਪੰਜਾਬ ਦੇ ਤਾਂ ਮਹਿਮਾਨ ਹੀ ਨੇ। ਜਦੋਂ ਵੀ ਆਪਾਂ ਉਹਨਾਂ ਨੂੰ ਕਿਤੇ ਏਦਾਂ ਡੀਲ ਕਰਨਾ, ਅਸੀਂ ਇਹ ਨਹੀਂ ਹੈ ਵੀ ਉਹਨਾਂ ਨੂੰ ਆਪਾਂ ਸੁਰਖਰੂ ਕਰਦੇ ਆ ਆਪਣੀ ਡਿਬੇਟ ਦੇ ਨਾਲ ਉਹ ਸੁਰਖਰੂ ਹੋ ਜਾਂਦੇ ਨੇ, ਲੇਕਿਨ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਐਜ ਉਮਰ ਦਾ ਵੀ ਮਿਲਣਾ ਚਾਹੀਦਾ ਔਰ ਉਹਨਾਂ ਨੂੰ ਉਹ ਸੂਬੇ ਤੋਂ ਬਾਹਰ ਦਾ ਵੀ ਹੋਣਾ ਚਾਹੀਦਾ। ਜਿਹੜੇ ਥਾਂ ਥਾਂ ਤੇ ਉਹ ਜਾਣ, ਉੱਥੇ ਜਾ ਕੇ ਉਹ ਪੰਜਾਬ ਦੀ ਗੱਲ ਕਰਨ, ਤੁਹਾਡੀ ਹਸਪਿਟੈਲਿਟੀ ਦੀ ਗੱਲ ਤਾਂ ਹੀ ਕਰਨਗੇ ਜੇ ਤੁਹਾਡੇ ਘਰਾਂ 'ਚ ਜਾਣਗੇ।
ਔਰ ਇਹ ਚੀਜ਼ ਚੱਲਦੀ ਰਹਿਣੀ ਚਾਹੀਦੀ ਹੈ, ਲੇਕਿਨ ਗਰਿਮਾ ਬਣਾ ਕੇ। ਇੱਕ ਦੂਜੇ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੀ ਕੋਈ ਜਿਹੜੀ ਹੈ ਕ੍ਰਿਟਿਸਿਜ਼ਮ ਕਰਨ ਦਾ ਕੋਈ ਢੰਗ ਹੁੰਦਾ, ਉਹਦੇ ਚ ਲਿਮਟ ਦੇ ਵਿੱਚ ਰਹਿ।
ਉਹ ਜਿਹੜੀਆਂ ਗੱਲਾਂ ਮਹੇਸ਼ ਸ਼ਰਮਾ ਜੀ, ਆਪਾਂ ਆਈਡੀਅਲ ਗੱਲਾਂ ਤਾਂ ਚਲੋ ਚੰਗੀਆਂ ਲੱਗਦੀਆਂ ਨੇ, ਲੇਕਿਨ ਜਿਸ ਤਰੀਕੇ ਨਾਲ ਗਵਰਨਰ ਸਾਹਿਬ ਦਾ ਇਹ ਕਹਿਣਾ ਕਿ ਮੈਂ ਇੰਨੀਆਂ ਚੋਣਾਂ ਲੜਿਆ, ਮੈਂ ਇਹ ਕੀਤਾ, ਮੈਂ ਕੁਛ ਨਹੀਂ ਕੀਤਾ, ਰਾਸ਼ਟਰਪਤੀ ਨੇ ਬਿੱਲ ਵਾਪਸ ਕੀਤਾ ਹੈ, ਤੇ ਜਿਹੜੀ ਤੁਸੀਂ ਕਹਿੰਦੇ ਹੋ ਗੈਰ ਸੰਵਿਧਾਨਕ, ਜੇ ਸੁਪਰੀਮ ਕੋਰਟ 'ਚ ਜਾਣਾ ਪਿਆ ਪੰਜਾਬ ਸਰਕਾਰ। ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਸਵਾਗਤ। ਕੁਲਦੀਪ ਸਿੰਘ ਧਾਲੀਵਾਲ ਸਾਹਿਬ।